ਮੈਂ ਤੁਹਾਨੂੰ ਕੁਝ ਦੋਹੇ ਸੁਣਾਉਣਾ। ਇੱਕ ਦੋਹਾ ਹੈ ਕਿ ਘਰ ਵਾਲੇ ਸੁੱਤੇ ਪਏ, ਪਾਠੀ ਕਰਦਾ ਪਾਠ, ਕੇਵਲ ਕੰਧਾਂ ਸੁਣਦੀਆਂ ਦੇਖ ਧਰਨ ਦੇ ਠਾਠ।
ਕਿਆ ਬਾਤ!
ਮੈਨੂੰ ਬੁਰਕੇ ਤਾੜਦਾ, ਕਹਿਣਾ ਰੂਪ ਲੁਕਾ, ਮੁੱਲਾ ਜੀ ਤੂੰ ਆਪਣੀਆਂ ਨਜ਼ਰਾਂ ਨੂੰ ਸਮਝਾ।
ਬਹੁਤ ਖੂਬ।
ਜੇ ਮੈਂ ਪਰਦਾ ਚੁੱਕਦੀ ਪੈਂਦੀ ਨਰਕੀ ਮਾਰ, ਨਫਸ ਤੇਰਾ ਬੇਓੜਕਾ ਆਪ ਵਿਆਹੁਣਾ ਚਾਰ।
ਹਾਂਜੀ।
ਸੋ ਇਸ ਤਰ੍ਹਾਂ ਮੈਂ ਬਹੁਤ ਵੱਖਰੇ ਵੱਖਰੇ ਅੰਦਾਜ਼ 'ਚ, ਬਹੁਤ ਜ਼ਿੰਦਗੀ ਦੇ ਵੱਖਰੇ ਵੱਖਰੇ ਰੰਗਾਂ 'ਤੇ ਦੋਹੇ ਲਿਖੇ ਨੇ।
ਸਾਨੂੰ ਹੁਣ ਤੁਸੀਂ ਆਪਣੇ ਨਾ ਪਰਿਵਾਰ ਬਾਰੇ ਦੱਸੋ ਕਿ ਉਹਨਾਂ ਨੇ ਤੁਹਾਡੀ ਰਚਨ ਪ੍ਰਕਿਰਿਆ ਵਿੱਚ ਕਿੰਨਾ ਕੁ ਯੋਗਦਾਨ ਪਾਇਆ, ਤੁਹਾਨੂੰ ਕਿੰਨਾ ਸਹਿਯੋਗ ਦਿੱਤਾ?
ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ। ਉਹਦੇ 'ਚ ਇਹ ਸੀ ਕਿ ਮੇਰੇ 4 ਬੱਚੇ ਨੇ, ਮੇਰੀ ਮਿਸਿਸ ਜਿਹੜੇ ਸੀ ਉਹ ਲੰਬਾ ਸਮਾਂ ਅਸੀਂ ਇਕੱਠੇ ਰਹੇ।
ਹਾਂਜੀ।
ਇਹ ਮੈਂ ਦੂਜੀ ਸ਼ਾਦੀ ਦੀ ਗੱਲ ਕਰਦਾ। ਪਹਿਲੀ ਮੇਰੀ ਸ਼ਾਦੀ ਹੋਈ 1944 'ਚ, ਜਦੋਂ ਮੇਰੀ ਉਮਰ ਅਜੇ 15 ਸਾਲ ਸੀ। ਪਰ ਬਦਕਿਸਮਤੀ ਇਹ ਹੋਈ ਕਿ ਮੇਰੀ ਉਹ ਜੀਵਨ ਸਾਥਣ ਜਸਵੰਤ ਕੌਰ ਕੈਂਸਰ ਦੀ ਲੰਬੀ ਬਿਮਾਰੀ ਨਾਲ 1949 ਦੇ ਨੇੜੇ ਤੇੜੇ ਪੂਰੇ ਹੋ ਗਏ ਅਤੇ ਮੈਂ ਉਹਨਾਂ ਦੀ ਕਜ਼ਨ ਸਿਸਟਰ ਨਾਲ, ਜਿਨ੍ਹਾਂ ਦਾ ਨਾਂ ਸੁਰਜੀਤ ਕੌਰ ਰਾਮਪੁਰੀ ਹੈ, ਫੇਰ ਜੀਵਨ ਸਾਥ ਸ਼ੁਰੂ ਕੀਤਾ ਅਤੇ ਅਸੀਂ 53 ਸਾਲ ਇਕੱਠੇ ਰਹੇ। ਉਹਦੇ 'ਚ ਉਹਨਾਂ ਨੇ ਮੈਨੂੰ ਬੜਾ ਸਾਥ ਇਉਂ ਦਿੱਤਾ ਕਿ ਮੇਰੇ ਨਾਲ ਇਸ ਗੱਲ ਪਿੱਛੇ, ਕਿਉਂਕਿ ਬਾਹਰ ਜਾਣਾ ਪੈਂਦਾ ਸੀ, ਕਵੀ ਦਰਬਾਰ 'ਤੇ ਜਾਣਾ ਪੈਂਦਾ ਸੀ, ਹੋਰ ਥਾਂ ਭੱਜੇ ਫਿਰਦੇ ਸੀ, ਅਤੇ ਉਹਦੇ ਬਾਰੇ ਬਹੁਤੀ ਸ਼ਿਕਾਇਤ ਨਹੀਂ ਕੀਤੀ। ਠੀਕ ਹੈ, ਉਹ ਚਾਹੁੰਦੇ ਜ਼ਰੂਰ ਸੀ ਕਿ ਮੈਂ ਉਹ ਸਮਾਂ ਉਹਨਾਂ ਨਾਲ ਬਿਤਾਵਾਂ, ਉਹਨਾਂ ਦੇ ਮੈਂ ਚੋਰੀ ਕਰ ਰਿਹਾ ਸਮਾਂ, ਪਰ ਇਹਦੇ 'ਚ ਹੁਣ ਇਹ ਚੋਰੀ ਕਰਨੀ ਪੈਂਦੀ ਹੈ, ਕਿਉਂਕਿ ਉਹ ਤੁਸੀਂ ਕਿਸੇ ਸ਼ੌਕ ਦੇ ਪਾਸੇ ਤਾਂ ਹੀ ਸਮਾਂ ਲਾ ਸਕਦੇ ਹੋ। ਪਰ ਮੈਨੂੰ ਉਹਦੇ 'ਚ ਸਾਥ ਬੜਾ ਦਿੱਤਾ ਕਿ ਬੱਚਿਆਂ ਨੇ ਵੀ, ਉਹਨਾਂ ਨੇ ਵੀ ਮੈਨੂੰ ਇਸ ਗੱਲ ਤੋਂ ਰੋਕਿਆ ਨਹੀਂ।
ਤੁਸੀਂ ਰਾਮਪੁਰੀ ਸਾਹਿਬ ਜਦੋਂ ਕੈਨੇਡਾ ਆਏ ਤਾਂ ਇੱਥੇ ਬਿਲਕੁਲ ਹੀ ਵੱਖਰਾ ਮਾਹੌਲ ਸੀ, ਤਾਂ ਤੁਸੀਂ ਕਵਿਤਾ ਦਾ ਸਫ਼ਰ ਇੱਥੇ ਵੀ ਜਾਰੀ ਰੱਖਿਆ। ਤੁਹਾਡੀ ਕਵਿਤਾ ਨੂੰ ਕੈਨੇਡੀਅਨ ਮਾਹੌਲ ਨੇ ਅਤੇ ਇੱਥੋਂ ਦੀਆਂ ਸਹਿਜ ਸੁਭਾਵਾਂ ਨੇ ਕਿੱਦਾਂ ਪ੍ਰਭਾਵਿਤ ਕੀਤਾ?
ਮੈਂ 1964 ਵਿੱਚ ਕੈਨੇਡਾ ਲਈ
ਹਾਂਜੀ।
ਦਿੱਲੀ ਤੋਂ ਉੱਡਿਆ ਤੇ ਹਿੰਦੁਸਤਾਨ 'ਚ ਮੈਂ ਪਹਿਲੀ ਵਾਰੀ ਉਹ ਕੋਈ ਹਵਾਈ ਜਹਾਜ਼ ਦਾ ਸਫ਼ਰ ਕਰ ਰਿਹਾ ਸੀ ਤੇ ਜਦੋਂ ਮੈਨੂੰ ਦਿੱਲੀ ਦੀਆਂ ਲੱਖਾਂ ਰੋਸ਼ਨੀਆਂ ਨਜ਼ਰ ਆਈਆਂ ਤਾਂ ਉਹ ਤੋਂ ਵਿਛੜਨ ਦੀ ਚੀਸ ਪਈ ਤੇ ਮੈਨੂੰ ਅਹਿਸਾਸ ਹੋਇਆ ਵੀ ਮੈਂ ਛੱਡ ਕੇ ਜਾ ਰਿਹਾ ਆਪਣੀ ਧਰਤੀ ਨੂੰ, ਮੇਰਾ ਗਾਹਾਂ ਕੀ ਹੋਣਾ।
ਹਾਂਜੀ।
ਤਾਂ ਉਹ ਨਜ਼ਮ ਸ਼ੁਰੂ ਹੋਈ ਦਿੱਲੀ ਤੋਂ ਵੈਨਕੂਵਰ ਤੀਕਰ। ਤਾਂ ਉਹਦੀ ਆਖਰੀ ਸਤਰਾਂ ਇਹ ਨੇ ਕਿ ਧੁੰਦ ਓਹਲੇ ਸੂਰਜ ਮੁਸਕਾਉਂਦਾ। ਮੈਂ ਨਵੰਬਰ 'ਚ ਆਇਆ ਸੀ ਤੇ ਬਹੁਤ ਧੁੰਦ ਸੀ, ਬਹੁਤ ਬਰਫ਼ ਪਈ ਸੀ ਐਤਕੀ ਵਾਂਗੂ। ਧੁੰਦ ਓਹਲੇ ਸੂਰਜ ਮੁਸਕਾਉਂਦਾ, ਜਿਸ ਦੀ ਤਪਸ਼ 'ਚ ਰੋਟੀ ਸੇਕਣ ਮੈਂ ਆਇਆ।
ਵਾਹ ਵਾਹ ਵਾਹ।
ਇੱਥੇ ਨਜ਼ਮ ਮੁੱਕ ਗਈ ਔਰ ਮੈਂ ਇਸ ਧਰਤੀ 'ਤੇ ਉਤਰਿਆ ਆ। ਤੇ ਉਸ ਤੋਂ ਬਾਅਦ ਮੈਨੂੰ ਇਹ ਲੱਗਦਾ ਸੀ ਵੀ ਜਿਵੇਂ ਧੁੰਦ ਫੈਲੀ ਹੋਈ ਹੈ ਨਾ, ਤਾਂ ਉਹ ਮੇਰੀ ਜ਼ਿੰਦਗੀ 'ਚ ਵੀ ਅਜੇ ਧੁੰਦ ਹੈ, ਮੈਨੂੰ ਨਹੀਂ ਪਤਾ ਰਸਤਾ ਕਿੱਧਰ ਜਾਣਾ, ਕਿਵੇਂ ਮੈਨੂੰ ਰੋਟੀ ਕਿਵੇਂ ਮਿਲੂਗੀ। ਉਹਦਾ ਕੀ ਹੋਇਆ ਕਿ ਪਹਿਲੇ ਹੀ ਹਫਤੇ ਮੈਨੂੰ ਕਿਸੇ ਨੇ ਦੱਸਿਆ ਕਿ ਆਪਣੇ ਸੱਜਣ ਇੰਜੀਨੀਅਰ ਨੇ, ਇਹਨਾਂ ਤੋਂ ਪਤਾ ਕਰ। ਉਹ ਸਰਦਾਰ ਇਕਬਾਲ ਸਿੰਘ ਹੁੰਦਲ ਬਹੁਤ ਬੜੇ ਦੇਸ਼ ਭਗਤ ਸੀ। ਉਹਨਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਲਈ ਕਾਫੀ ਜੇਲ੍ਹ ਕੱਟੀ ਤੇ ਸੀ ਉਹ ਇੰਜੀਨੀਅਰ, ਤੇ ਇੱਥੋਂ ਪੜ੍ਹ ਕੇ ਗਏ ਸੀ ਸਨ 1931 ਚ, ਤੇ ਦੇਸ਼ ਦੀ ਆਜ਼ਾਦੀ ਲਈ ਉਹ ਪ੍ਰਣ ਕਰਕੇ ਚਲੇ ਗਏ ਕਿ ਜਦ ਤਾਈਂ ਹਿੰਦੁਸਤਾਨ ਆਜ਼ਾਦ ਨਹੀਂ ਆਉਂਦਾ ਹੁੰਦਾ ਤੇ ਮੈਂ ਇੱਥੇ ਮੁੜ ਕੇ ਕੈਨੇਡਾ ਨਹੀਂ ਆਉਣਾ। ਉਹੀ ਹੋਇਆ, ਉਹ 1954 ਚ ਆਏ।
ਹਾਂਜੀ।
ਮੈਨੂੰ ਪਤਾ ਲੱਗਿਆ ਕਿ ਉਹ ਪ੍ਰੀਲੜੀ ਪੜ੍ਹਦੇ ਨੇ। ਮੈਂ ਉਹਨਾਂ ਨੂੰ ਫੋਨ ਕੀਤਾ ਕਿ ਸਰਦਾਰ ਇਕਬਾਲ ਸਿੰਘ, ਮੈਂ ਗੁਰਚਰਨ ਰਾਮਪੁਰੀ ਬੋਲ ਰਿਹਾ। ਤੇ ਮੈਨੂੰ ਕਹਿੰਦਾ ਕਿੱਥੋਂ ਬੋਲਦੇ ਹੋ? ਮੈਂ ਕਿਹਾ ਜੀ ਮੈਂ ਵੈਨਕੂਵਰ ਆਈਲੈਂਡ 'ਚੋਂ ਬੋਲਦਾ। ਤੇ ਮੈਂ ਕਿਹਾ ਵੀ ਮੈਨੂੰ ਤੁਹਾਡੀ ਅਗਵਾਈ ਚਾਹੀਦੀ ਹੈ, ਤੁਹਾਡੀ ਮਦਦ ਚਾਹੀਦੀ ਹੈ। ਤੇ ਮੈਂ ਉੱਥੇ ਡਰਾਫਟਸਮੈਨ ਹੁੰਦਾ ਸੀ ਤੇ ਮੈਨੂੰ ਇਹ ਦੱਸੋ ਵੀ ਮੈਂ ਕੀ ਕਰਾਂ। ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਵੀਕਐਂਡ 'ਤੇ ਮੇਰੇ ਕੋਲ ਆ ਜਾਓ ਤੇ ਮੈਂ ਦੇਖੂੰਗਾ ਕੀ ਕਰਨਾ।
ਹੂੰ ਹੂੰ।
ਤੇ ਮੈਂ ਉਹਨਾਂ ਕੋਲ 2 ਰਾਤਾਂ ਰਿਹਾ। ਤੀਜੇ ਦਿਨ ਸਵੇਰੇ ਉਹ ਸੋਮਵਾਰ ਮੈਨੂੰ ਮੇਰੇ ਦਫ਼ਤਰ BC hydro ਦੇ ਲੈ ਕੇ ਗਏ। ਮੇਰੇ ਜਿਹੜਾ ਬੌਸ 20 ਸਾਲ ਮੇਰਾ ਬੌਸ ਰਿਹਾ, ਉਹਦੇ ਨਾਲ ਮੇਰੀ ਇੰਟਰੋਡਕਸ਼ਨ ਕਰਾਈ ਉਹਨਾਂ ਨੇ।
ਹੂੰ
ਉਹਨਾਂ ਦਾ ਉਹ ਬੜਾ ਮਾਣ ਕਰਦੇ ਸੀ, ਬਹੁਤ ਦੋਸਤ ਸੀ ਉਹ ਆਪਸ 'ਚ।
ਹੂੰ।
ਤੇ ਉਹ ਮੈਨੂੰ ਜਦ ਮੈਂ ਆਇਆ ਤੇ ਮੈਂ ਉਹਨਾਂ ਨਾਲ ਦੱਸਿਆ ਕਿ ਮੇਰਾ ਆਹ ਤਜਰਬਾ ਹੈਗਾ।
ਉਹਨਾਂ ਨੇ ਫੌਰਨ ਆਪਣੇ ਅਸਿਸਟੈਂਟ ਨੂੰ ਬੁਲਾ ਕੇ ਇਹ ਕਿਹਾ ਕਿ ਇਹਨੂੰ ਕਿਤੇ ਫਿਕਸ ਕਰ ਦੇ। ਤਾਂ ਹੁਣ ਜਦੋਂ ਬੌਸ ਕਹਿ ਰਿਹਾ ਤੇ ਮੈਂ 14ਵੇਂ ਦਿਨ ਆਪਣੇ ਕੰਮ ਤੇ ਹਾਜ਼ਰ ਹੋ ਗਿਆ। ਹੁਣ ਇਦੋਂ ਵੱਧ ਪੋਇਟਰੀ ਮੈਨੂੰ ਕੀ ਦੇ ਸਕਦੀ ਹੈ? ਉਹ ਸਿਰਫ ਇਸ ਕਰਕੇ ਹੋਇਆ ਕਿ ਇਕਬਾਲ ਸਿੰਘ ਪੀਲੜੀ ਪੜ੍ਹਦਾ ਸੀ ਤੇ ਮੈਨੂੰ ਐਜ਼ ਸ਼ਾਇਰ ਉਹ ਜਾਣਦਾ ਸੀ, ਤੇ ਉਹੀ ਮੇਰੀ ਨੌਕਰੀ ਇੱਕੋ ਹੀ ਕੀਤੀ 20 ਸਾਲ ਤੇ ਮੇਰੀ ਜ਼ਿੰਦਗੀ ਬਣ ਗਈ।